ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਬਹੁਤ ਹੀ ਪਿਆਰ ਦਿੰਦੇ ਹੋ ਤੁਸੀਂ, ਜੋ ਵੀ ਵੀਡੀਓ ਪਾਉਂਦੇ ਆ ਚੰਗੇ ਚੰਗੇ ਕਮੈਂਟ ਕਰਦੇ ਹੋ, ਤੇ ਕਿਉਂਕਿ ਸਾਡੀ ਵੀਡੀਓ ਜਿਹੜੀ ਹੁੰਦੀ ਹੈ ਜਾਣਕਾਰੀ ਹੁੰਦੀ ਹੈ, ਤੁਹਾਡੇ ਲਈ ਵੀ ਕੋਈ ਨਾ ਕੋਈ ਜਾਣਕਾਰੀ ਕਿਸੇ ਰੋਗ ਦੀ ਹੋਣੀ, ਤੇ ਤੁਸੀਂ ਵੀ ਸਾਨੂੰ ਦੱਸਿਆ ਕਰੋ, ਕਿਉਂਕਿ ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਕੋਲੋਂ ਸਿੱਖਦਾ ਰਹਿੰਦਾ। ਅਸੀਂ ਧੰਨਵਾਦ ਕਰਦੇ ਹਾਂ ਵੈਦ ਗੁਰਦੇਵ ਸਿੰਘ ਜੀ ਗਿੱਲ ਗਾਲਬ, ਜੋ ਸਾਨੂੰ ਸੇਧ ਦਿੰਦੇ ਨੇ, ਚੰਗੀਆਂ ਚੰਗੀਆਂ ਸਿੱਖਿਆ, ਹਰ ਇੱਕ ਰੋਗ ਬਾਰੇ ਜੋ ਜਾਣਕਾਰੀ ਦਿੰਦੇ ਨੇ, ਕਿਉਂਕਿ ਜਾਣਕਾਰੀ ਹਰ ਇੱਕ ਬੰਦਾ ਨਹੀਂ ਦਿੰਦਾ ਹੁੰਦਾ ਕਿਸੇ ਨੂੰ। ਸੋ ਵੈਦ ਸਾਹਿਬ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਤੁਹਾਡੇ ਨਾਲ ਇੱਕ ਜੋ ਜਾਣਕਾਰੀ ਸ਼ੇਅਰ ਕਰ ਰਹੇ ਹਾਂ ਨਾ, ਵੀ ਅਕਸਰ ਆਪਾਂ ਦੇਖਦੇ ਹਾਂ ਖੂਨ ਗਾੜਾ, ਕਿਉਂਕਿ ਜਦੋਂ ਸਾਡਾ ਖੂਨ ਗਾੜਾ ਹੁੰਦਾ ਹੈ ਬਹੁਤ ਪ੍ਰੋਬਲਮ ਆਉਂਦੀਆਂ ਨੇ। ਪਹਿਲੀ ਗੱਲ, ਜੇ ਆਪਣਾ ਖੂਨ ਗਾੜਾ ਹੈ ਆਪਣੇ ਹੱਥ ਪੈਰ ਸੌਣਗੇ। ਦੂਸਰੀ ਗੱਲ ਆ ਗਈ, ਆਪਾਂ ਨੂੰ ਸਾਹ ਚੜ੍ਹਨਾ ਹੈ, ਫਿਰ ਆਪਾਂ ਨੂੰ ਚੱਕਰ ਵੀ ਆਉਣਗੇ, ਕਿਉਂਕਿ ਖੂਨ ਹੈ ਜਿਹੜਾ ਅੰਦਰ ਗਾੜਾ ਹੋ ਜਾਂਦਾ। ਉਸ ਦੇ ਵਿੱਚ ਇੱਕ ਸੁਸਤੀ ਪੈਣੀ, ਵੀ ਕੰਮ ਕਰਨ ਨੂੰ ਜੀਅ ਨਾ ਕਰਨਾ, ਅਤੇ ਐਂ ਲੱਗਦਾ ਵੀ ਸਾਰਾ ਦਿਨ ਆਪਾਂ ਮੰਜੇ 'ਤੇ ਪਏ ਰਹੀਏ, ਬਹੁਤ ਜ਼ਿਆਦਾ ਸੁਸਤੀ ਚੜ੍ਹਨੀ। ਅੱਜ ਨਾ ਮੈਂ ਕਿਸੇ ਵੀ ਕੰਪਨੀ ਦਾ ਕੋਈ ਐਂ ਨਹੀਂ ਕਹਿ ਰਿਹਾ ਵੀ ਇਹ ਦਵਾਈਆਂ ਜਾਂ ਕੋਈ ਵੀ ਆਖੋਂ ਵੀ ਕੰਪਨੀ ਨੂੰ ਕਹਿ ਰਿਹਾ ਵੀ ਇਹ ਚੀਜ਼ਾਂ ਖਰੀਦੋ ਉਸ ਕੰਪਨੀ ਦੀਆਂ। ਮੈਂ ਸਿਰਫ ਤੁਹਾਨੂੰ ਇੱਕ ਦਵਾਈ ਬਾਰੇ ਜਾਣਕਾਰੀ ਦੇ ਰਿਹਾ। ਆਹ ਦਵਾਈ ਹੈ ਅਰਜੁਨ ਰਿਸ਼ਟ। ਇਹ ਹਰ ਇੱਕ ਜੋ ਕੰਪਨੀਆਂ ਨੇ ਤਿਆਰ ਕੀਤੀ ਹੈ, ਹਰੇਕ ਕੰਪਨੀ ਨੇ ਤਿਆਰ ਕੀਤੀ ਹੈ, ਜਿੰਨੇ ਵੀ ਆਪਾਂ ਦੇਸੀ। ਇਹ ਸਾਨੂੰ ਵੈਦ ਸਾਹਿਬ ਨੇ ਦੱਸਿਆ ਸੀ, ਜਦੋਂ ਕਹਿੰਦੇ ਸਾਡਾ ਖੂਨ ਗਾੜਾ ਹੋ ਜਾਂਦਾ ਨਾ, ਫਿਰ ਇਸ ਦਾ ਜ਼ਰੂਰ ਸੇਵਨ ਕਰੋ, ਬਹੁਤ ਸਾਡੇ ਸਰੀਰ ਵਾਸਤੇ ਚੰਗੀ ਦਵਾਈ ਹੈ ਇਹ। ਇਹਨੂੰ ਤੁਸੀਂ ਰੋਟੀ ਖਾ ਕੇ 15-20 ਮਿੰਟਾਂ ਦਾ ਬਾਅਦ ਉਹਨਾਂ ਕੁ ਪਾਣੀ ਲੈ ਲਓ ਅਤੇ ਦਵਾਈ 2-3 ਚਮਚੇ ਪਾ ਕੇ ਸਵੇਰੇ ਸ਼ਾਮ ਦੋਨੋਂ ਟਾਈਮ ਤੁਸੀਂ ਜ਼ਰੂਰ ਸੇਵਨ ਕਰੋ। ਇਹ ਲਿਖ ਲਿਓ ਜਿਨ੍ਹਾਂ ਨੂੰ ਵੀ ਕੋਈ ਖੂਨ ਗਾੜੇ ਦੀ ਪ੍ਰੋਬਲਮ ਹੈ, ਅਰਜੁਨ ਰਿਸ਼ਟ, ਕਿਉਂਕਿ ਅਰਜੁਨ ਇੱਕ ਦਰਖਤ ਹੈ ਜਿਹਦੀ ਛਿੱਲ ਦੇ ਨਾਲ ਇਹ ਬਣਦਾ, ਬਹੁਤ ਹੀ ਗੁਣਾਕਾਰ ਹੈ। ਕਦੇ ਗੂਗਲ 'ਤੇ ਵੀ ਸਰਚ ਮਾਰ ਕੇ ਦੇਖਿਓ ਤੁਸੀਂ ਇਹ ਚੀਜ਼ਾਂ ਬਾਰੇ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਆਪਣੇ ਖੂਨ ਦੀ ਜਾਂਚ ਕਰਾਉਂਦੇ ਰਿਹਾ ਕਰੋ, ਕਿਉਂਕਿ ਅੱਜ ਕੱਲ੍ਹ ਇਹ ਬਿਮਾਰੀ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ। ਜੇ ਕਿਸੇ ਨੂੰ ਵੀ ਪ੍ਰੋਬਲਮ ਆ ਰਹੀ ਹੈ ਤਾਂ ਜ਼ਰੂਰ ਤੁਸੀਂ ਇਸ ਦਵਾਈ ਦਾ ਸੇਵਨ ਕਰ ਸਕਦੇ ਹੋ, ਕਿਉਂਕਿ ਇਹ ਆਯੁਰਵੈਦਿਕ ਹੈ, ਇਹਦਾ ਵੀ ਕੋਈ ਵੀ ਨੁਕਸਾਨ ਨਹੀਂ, ਦੇਸੀ ਹੈ, ਕੋਈ ਵੀ ਨੁਕਸਾਨ ਨਹੀਂ ਸਰੀਰ ਦੇ ਵਿੱਚ, ਆਪਣੇ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੈ। ਸੋ ਧੰਨਵਾਦ ਜੀ ਸਾਰਿਆਂ ਦਾ।